हेलो जी सस्काल जी वेलकम हो गया आपका न्यू ब्लॉग में तो वहाँ रेनू कर रही थी सफाई और हम सब उठ उठ चुके हैं बच्चे Hello, भी, बच्चे भी भी गए अभी जाएगा दोबारा फिर ये बोल रहा है कि एक डब्बा और ला के दो मेरे को तो भी ला के देते हैं इसको एक डब्बा और मिठाई का जो कल चक्कर लगाई थी उसके अलावा वो बोल रहा है आज एक डब्बा और मंगवा के दो तो अभी मंगवा के देते हैं इसको एक डब्बा और ले अभी ला के देते हैं जाता है रौनक भैया नीचे तो जी इसको चाहिए कृष्णा जी के लिए मिठाई तो वो मंगवाते हैं और शुरू करते हैं अपने काम अब बनेगा लंच और नाश्ता इकट्ठा करेले है दाल पड़ी है सवे वाली और साथ में फुलके थोड़े से उबले आलू बचे हुए हैं तो उबले आलू के इसका परौंठा बन जाएगा तो आज का काम चल जाएगा आज कुछ नहीं बनाना आज छुट्टी की है मैंने बनाने की बहुत सारा सामान बना पड़ा है आज उसे ख़त्म करेंगे तो जी यहाँ पर रेनू ने काम कर लिया था मैं बता रहा था साहू की दाल पड़ी है ये दाल थी और साथ में बनेंगे फुलके मगर मैंने फ्रिज में देखा था आलू भी पड़े हैं उबले हुए तो मैंने रेनू को बोला कि रौनक के लिए ना आलू के परांठे बना दे मैं दाल और करेले से खा लूँगी जस पूड़ी खा लेगा तो यहाँ बनने शुरू हो गया जी आलू के परांठे तो रोनक को दे दूँगी जी मैं आलू का परांठा और जस को दूँगी फिर पूड़ी तो क्योंकि जस तो को पता है कि सादा परांठा और ये मैंने रेनू के लिए कुछ कुछ चीज़ें रखी थी तो मैं उठा के ना साइड में कर रही थी तो ये मैं रोनक को दे आलू का परांठा ये देखो ये थी अम्बी जो फ्रिज चो निकली है ना खराब वाली ਹੁਣ ਮੈਂ ਇਹਨੂੰ ਸੁਟਾਂਗੀ ਤੇ ਜੈਸੀਆਂ ਖੇਲ ਰਹਾ ਹੈ ਦੇਖੋ ਮੈਂ ਦਿਖਾ ਰਦਣਾ ਐ ਅੰਬੀ ਹੈਗੀ ਤੜੀ ਨੇ ਪਰਸੋਂ ਚਟਨੀ ਉਸੇ ਲਵ ਲਵ ਧੱਗੀ ਸੀ ਲੱਭੀ ਨਹੀਂ ਤੇ ਉਹਨੂੰ ਉਹਨ ਮੈਂ ਪੌਲਦੀਨ ਲਗਾ ਕੇ ਨਾ ਕੂੜੇ ਵਾਲੇ ਕੂੜੇਸ਼ ਪਾ ਦਾਂਗੀ ਤੇ ਇਧਰ ਆਲੂ ਵਾਲੇ ਪਰਾਂਠੇ ਬਣ ਰਹੇ ਨੇ ਦੋਨੋਂ ਨੂੰ ਦੇ ਜਿਹਾ ਮੱਖਣ ਤੇ ਉਹ ਮੱਖਣ ਨਾਲ ਖਾਲੇਗਾ ਹਲਦੇ ਪਰਾਂਠੇ ਇਦਾਂ ਹੀ ਖਾ ਨਹੀਂ ਰਿਆ ਕਹਿ ਰਿਆ ਘਰ ਦਾ ਜੰਮਿਆ ਦਹੀਂ ਤੇ ਮੈਂ ਖਾਣਾ ਕੋਈ ਨਹੀਂ ਤੇ ਇਸ ਕਰਕੇ ਫਿਰ ਮੈਂ ਹਲਦੇ ਪਰਾਂਠੇ ਹੋ ਰਹੇ ਆ ਗਈ ਮੇਰੀ ਰੋਟੀ ਮੈਂ ਕarele ਦਾਲ ਔਰ ਸਾਦਾ ਫੁਲਕਾ ਇਹ ਜੈਸ ਨੂੰ ਪਰਾਂਠਾ ਬਣਵਾਇਆ ਸੀ ਪੂੜੀ ਨਹੀਂ ਬਣਾਈ ਮੈਂ ਸਭ ਪਰਾਂਠਾ ਬਣਵਾਤਾ ਸੀ ਤੇ ਇਹ ਹੋ ਗਿਆ ਸਾਡਾ ਜੀ ਲੰਚ ਤੇ ਲੰਚ ਵਾਲਾ ਕੰਮ ਖਤਮ ਹੋਣ ਤੋਂ ਬਾਅਦ ਤੇ ਫਿਰ ਕਰਾਂਗੇ ਜੀ ਹੋਰ ਅੱਗੇ ਕੰਮ ਤੇ ਮੈਂ ਤੁਹਾਨੂੰ ਖਾ ਕੇ ਵੀ ਖਾਵਾਂਗੀ Karela ਕਿੰਨਾ ਸਵਾਦ ਬਣਿਆ ਹੈ ਦਾਲ ਨਾਲ ਤੇ Karele ਦੀ ਵਾਹ ਵਾ ਹੋ ਗਈ ਸੀ ਤੇ ਬੱਚੇ ਇਹ ਨਖਰੇ ਕਰਦੇ ਨੇ ਪਸੰਦ ਦੇ ਦਾਲ Karela ਮਿਲ ਜਾਏ ਦੁਪਹਿਰੀ ਵੇਲੇ ਤੇ ਵਾਹ ਕੰਮ ਹੋ ਜਾਂਦੇ ਸਾਡੇ ਘਰ ਦੇ ਕਿੰਨੇ ਦਿਨਾਂ ਬਾਅਦ ਨਾ ਮੈਂ ਦਾਲ ਖਾਧੀਏ ਤੇ ਕਰੇਲੇ ਦੀ ਸਬਜ਼ੀ ਖਾਧੀਏ ਸੋਚੋ ਮੇਰਾ ਦਿਲ ਖੁਸ਼ ਹੋ ਗਿਆ ਮੈਂ ਤਾਂ ਤਿੰਨੋ ਟਾਈਮ ਖਾਣ ਨੂੰ ਤਿਆਰ ਆ ਮਨ ਤੇ ਕਰੇਲੇ ਦੀ ਸਬਜ਼ੀ ਮਿਲ ਜਾਏ ਦਾਲ ਮਿਲ ਜਾਏ ਉਹ ਸੁੱਕੀ ਫੁਲਕਸ ਫੁੱਲ ਮਿਲ ਜਾਏ ਤੇ ਬੱਸ ਸੇ ਮੈਂ ਤੇ ਮੰਮੀ ਘਰ ਦਿੱਲੀ ਵੀ ਗਈ ਸੀ ਨਾ ਤੇ ਮੇਰੀ ਭੈਣਾ ਮੰਨ ਸਬਜ਼ੀ ਨਾਲ ਕਰੇਲੇ ਦੀ ਸਬਜ਼ੀ ਕੋਈ ਵੀ ਸਬਜ਼ੀ ਬਣਾ ਕੇ ਰੋਟੀ ਨਹੀਂ ਸੀ ਬਈ ਮੈਂ ਤੇ ਬੜੀ ਸੁੱਕੀ ਸੀ ਮੇਰੀ ਭੈਣਾ ਮਨ ਦੋਨੋਂ ਰੋਟੀ ਕੁਆਰੀਆਂ ਸਨ ਪਰ ਮੈਂ ਆਰਾਮ ਨਾਲ ਖਾ ਰਹੀ ਸੀ ਤੇ ਬਈ ਮੇਰੀ ਭੈਣਾ ਵੀ ਮੇਨਾ ਬਹੁਤ ਕਰਦੀਆਂ ਨੇ ਤੋ ਜੀ ਖਾਣਾ ਪੀਣਾ ਸਭ ਕਾ ਹੋ ਗਿਆ ਠੀਕ ਹੈ अब बच्चे बेलें हैं तो मैं लगाती हूँ तेल मैं दिखाती हूँ मैं कौन से तेल से मसाज करती हूँ कटोरी में डालती हूँ फिर मैं आपको दिखाती हूँ बनूंगा स्विमिंग तो ये देखो ये छिड़ा हुआ था ना इसने अपना स्विमिंग वाला चश्मा मंगवाया है इसको छिड़ना ये छिड़ जाता है चीज़ देख के, के कोई भी अरे दिमाग में इसके स्विमिंग वाला चश्मा आ गया अब उसने ये मंगवाया है ये वाले तेल है जी ये भी लगाऊंगी ये भी डालूंगी ये भी मिक्स करूंगी ਇਹ ਦੋਨੋਂ ਮਿਕਸ ਕਰੂੰਗੀ ਇੱਕ ਛੋਟੀ ਬੋਤਲ ਹੈ ਉਹ ਵੀ ਲੜ ਹੈ ਉਹ ਵੀ ਮਿਕਸ ਕਰੂੰਗੀ ਤਾਨਿਆ ਨੇ ਮੈਨੂੰ ਕੋ بتایا tha ਜੱਬ ਵੀ ਲਗਾਣਾ ਹੈ ਤੀਨੋਂ ਤੇਲ ਮਿਕਸ ਕਰਕੇ ਲਗਾਣੇ ਹੈ ਇਹ ਦੇਖੋ ਇਹ ਦੋ ਬੋਤਲ ਹੈ ਇਹ ਹਮੇਸ਼ਾਲ ਤੋਂ ਉੱਪਰ ਹੋ ਗਿਆ ਹੈ ਕਬੀ ਅ ਮਹੀਨੇ ਮੈਂ 1-2 ਵਾਰ ਯੂਜ਼ ਕਰਤੇ ਹੈ ਮਹੀਨੇ ਮੈਂ ਇਹਗਾ ਦੋ ਵਾਰ ਤਾਨਿਆ ਯੂਜ਼ ਕਰਦੀ ਹੈ ਤੋਂ ਜੀ ਛੋਟੀ ਵਾਲੀ ਬੋਤਲ ਤੇ ਲੱਭੀ ਕੋਈ ਨਹੀਂ ਤੇਲ ਦੀ ਕਿੱਥੇ ਰੱਖੀ ਇਹਨਾਂ ਨੇ ਤੇ ਇਹ ਦੋ ਬੋਤਲਾਂ ਨੇ ਜੀ ਤੇਲ ਦੀਆਂ ਇਹ ਤਾਨਿਆ ਨੇ ਮੰਗਵਾਏ ਸਨ ਕਿਥੇ ਡੇਢ ਪੂਨੇ 2 ਸਾਲ ਹੋਣ ਲੱਗੇ ਸਾਲ ਤੋਂ ਮਤਲਬ ਉੱਪਰ ਹੀ ਲਾ ਲੋ ਡੇਢ ਸਾਲ ਹੋਣ ਲੱਗਿਆ ਤੇ ਮੈਂ ਇਹਨੂੰ ਮਿਕਸ ਕਰ ਲਾਂਗੀ ਦੋਨਾਂ ਨੂੰ ਤੇ ਲਗਾ ਲਾਂਗੀ ਫਿਰ ਤੇ ਮੈਂ ਤਾਂ ਸਿਰਫ ਕਦੀ ਕਦੀ ਕਰਨੀ ਆ ਮੈਂ ਜੇ ਤੇਲ ਰੋਜ਼ ਨਹੀਂ ਲਾਂਦੀ ਮੈਂ ਰੋਜ਼ ਸਿੰਪਲ ਆਪਣਾ ਐਮਬੇ ਵਾਲਾ ਤੇਲ ਲਗਾਨੀ ਆ ਜਿਹੜਾ ਐਮਬੇ ਦੇ ਉਧਰ ਮਿਲਦਾ ਹੈ ਨਾਰੀਲ ਤੇਲ ਉਹ ਵੀ ਇਸ ਵਾਰ ਨਵੀਂ ਬੋਤਲ ਲਈ ਸੀ ਤੇ ਉਹ ਦਿੱਲੀ ਰਹਿ ਗਈ ਏ ਤੇ ਤਾਂ ਕਰਕੇ ਫਿਰ ਮੈਂ ਤੇਲ ਕੱਢ ਲਿਆ ਮੈਂ ਕਿਹਾ ਚਲੋਰ ਵੈਸੇ ਵੀ ਨਾ ਬਰਸਾਤਾ ਥੋੜੇ ਵਲਵਲ ਚੜ ਰਹੇ ਨੇ ਤ ਤਾਂ ਅਗਰ ਕੇ ਮੈਂ ਕਿਹ ਚਲ ਗੁਣੇ ਦੋ ਇੱਕ ਦੋ ਵਾਰ ਹੀ ਇਹ ਤੇਲ ਲਾਵਾਂਗੇ ਤੇ ਵਾਲ ਫਿਰ ਠੀਕ ਹੋ ਜਾਣਗੇ ਇਹ ਤੇ ਗੱਲ ਹੈ ਕਿ ਇਹ ਝੜੀ ਬੁੱਡੀਆਂ ਵਾਲਾ ਤੇਲ ਲਾਓ ਤੇ ਵਾਲ ਨਹੀਂ ਛੱਡਦੇ ਪਰ ਜਿਹੜੇ ਵਾਲ ਵੱਧਦੇ ਨੇ ਉਹ ਐਮਬੀ ਵਾਲੇ ਤੇਲ ਨਾਲ ਹੀ ਵੱਧਦੇ ਨੇ ਇਹਨਾਂ ਦਾ ਵਾਲ ਵੱਧਨੇ ਨਹੀਂ ਵੱਧਣ ਵਾਸਤੇ ਨਹੀਂ ਹੁੰਦਾ ਇਹ ਵਾਲ ਜਿਹੜੇ ਛੜਨਾ ਰੋਕਦੇ ਨੇ ਉਹਦੇ ਵਾਸਤੇ ਹੈਗਾ ਤੇ ਇਹ ਵਾਲ ਮੇਰੇ ਛੱਡਦੇ ਨੇ ਤਾਂ ਮੈਂ ਦੋਨੋਂ ਤੇਲ ਮੇਰੇ ਤੇ ਰੋਜ਼ ਮੇਰੀ ਛੋਟੀ ਬੋਤਲ ਸੀ ਉਹ ਲੱਭਦੀ ਨਹੀਂ ਭਈ ਤੇ ਉਹ ਲੱਭ ਜਾਏ ਤੇ ਉਹਨੂੰ ਵੀ ਨਾਲ ਮਿਕਸ ਕਰਦਾ ਹੁੰਦਾ ਹੈ ਉਹਦੇ ਲੱਭੀ ਕੋਈ ਨਹੀਂ ਤੇ ਫਿਰ ਮੈਂ ਇਹੋ ਲੈ ਕੇ ਤੇ ਮੈਂ ਚੰਗੀ ਤਰ੍ਹਾਂ ਇਹਨੂੰ ਲਾ ਲਾਂਗੀ ਤੇ ਇਹ ਮੈਂ ਤੇਲ ਨਾਲ ਪਾਉਂਦੀ ਪੀਂਆਂ ਦੋਨੋਂ ਮਿਕਸ ਕਰ ਰਹੀ ਐ ਆਂਦਾ ਨਾ ਡ੍ਰੌਪ ਡ੍ਰੌਪ ਕਰਕੇ ਜਿਵੇਂ ਹਿਲਾ ਹਿਲਾ ਕੇ ਪਾਣਾ ਪੈਂਦਾ ਤਾਂ ਨਿਕਲਦਾ ਹੈ ਤੇ ਵਧੀਆ ਜੀ ਇਹ ਤੇਲ ਵੀ ਵਧੀਆ ਤਾਂੀਆਂ ਨੇ ਬਹੁਤ ਯੂਜ਼ ਕੀਤਾ ਉਹਦੇ ਵਾਲ ਵੀ ਬਹੁਤ ਚੰਗੇ ਨੇ ਬਹੁਤ ਸੋਹਣੇ ਵਾਲ ਨੇ ਉਹਦੇ ਤੇ ਇਹ ਤੇਲ ਵੀ ਵਧੀਆ ਹੈਗਾ ਜੜੇ ਬੁੱਟੀਆਂ ਵਾਲਾ ਚਲਦੇ ਬਹੁਤ ਲੰਬੇ ਨੇ ਜੇ ਬਾਗਚਾ ਇਹ ਖਤਮ ਹੋ ਜਾਏ ਤੇ ਤੁਸੀਂ ਇਹਨਾਂ ਜੜੀ ਬੁੱਟੀਆਂ ਤੇ ਉੱਤੇ ਆਪਣਾ ਕੋਈ ਤੇਲ ਪਾ ਲਓ ਤਾਂ ਵੀ ਚੱਲ ਜਾਣਾ ਹੈ ਤੇ ਇਹਦੇ ਤੇ ਖਤਮ ਹੀ ਨਹੀਂ ਹੋਇਆ ਤੋ ਇਹਦੇ ਦੇ ਥੋੜਾ ਮਣਾ ਮਣਾ ਲੱਗਦਾ ਕਿ ਇਹ ਤੇਲ ਚਿਕਨਾ ਬੜਾ ਹੁੰਦਾ ਥੋੜਾ ਥੋੜਾ ਲਾਈਦਾ ਹੁੰਦਾ ਜਿਆਦਾ ਨਹੀਂ ਲਾਈਦਾ ਹੁੰਦਾ ਤੇ ਫਿਰ ਮੈਂ ਥੋੜਾ ਥੋੜਾ ਵਸੇ ਵਾਲ ਵੀ ਕਿੰਨੇ ਚਾਰ ਵਾਲਾ ਕਿੰਨਾ ਤੇਲ ਲਗਣਾ ਹੈ ਥੋੜਾ ਜਿਹਾ ਤੇਲ ਲਗਣਾ ਹੈ ਜੀ ਤੇ ਤਾਂ ਕਰਕੇ ਤੇ ਮੈਂ ਇਹ ਰੋਨ ਦੇਖੋ ਇਹ ਦੇਖੋ ਮੈਂ ਤੈਨੂੰ ਲਾ ਕੇ ਖਾਵਾਂਗੀ ਜੜਾ ਛੇ ਐਵੇਂ ਜੜਾ ਛੇ ਤੇਲ ਲਾਣਾ ਕਿਉਂਕਿ ਮੇਰੇ ਕਲਰ ਵਾਲੇ ਵਾਲ ਨੇ ਨਾ ਤੇ ਤਾਂ ਕਰਕੇ ਮੈਂ ਤੇਲ ਥੋੜਾ ਘਾਟੀ ਲਾਨੀ ਆ ਪਰ ਮੈਂ ਹੁਣ ਲਗਾ ਰਹੀ ਸੀ ਕਿ ਮੈਂ ਥੋੜਾ ਲੱਗ ਰਹੀ ਸੀ ਕਿ ਜਿਵੇਂ ਬਰਸਾਤਾ ਸ਼ੁਰੂ ਹੁੰਦੀ ਹੈ ਨਾ ਤੇ ਵਾਲ ਥੋੜਾ ਹਲਕਾ ਹਲਕਾ ਨਿਕ ਤੇ ਮੇਰੇ ਵਾਲ ਵੱਧੇ ਹੀ ਬਹੁਤ ਜਲਦੀ ਨੇ ਤੇ ਮੈਂ ਉਹਨੂੰ ਜਿਆਦਾ ਲੰਬੇ ਵਾਲ ਨਹੀਂ ਚੰਗੀ ਲਖਣੇ ਮੇਰੇ ਸਿਰ ਚ ਦਰ ਸ਼ੁਰੂ ਹੋ ਜਾਂਦੇ ਜਿਆਦਾ ਲੰਬੇ ਵਾਲਾਂ ਨਾਲ ਤੇ ਮੈਂ ਨਾਰਮਲੀ ਵਾਲ ਰੱਖਣੀ ਹੈ ਤੇ ਦੇਖੋ ਤੇ ਮੈਂ ਇਹਨੂੰ ਉਹਨ ਤੇਲ ਨੂੰ ਚੰਗੀ ਤਰ੍ਹਾਂ ਮਾਲਿਸ਼ ਕਰ ਲਾਂਗੀ ਤੇ ਬਸ ਉਸ ਤੋਂ ਬਾਅਦ ਇਹ ਦੋ ਚਾਰ ਘੰਟੇ ਵਾਸਤੇ ਤੇ ਉਹ ਦਾਂਗੀ ਬਸ ਇਹੀ ਕਰਨਾ ਹੈ ਇਸ ਤੇਲ 'ਚ ਔਰ ਕਰਨਾ ਕੀ ਹੈਗਾ ਬਸ ਚੰਗੀ ਤਰ੍ਹਾਂ ਜਿਹੜਾ ਜਿਹੜਾ ਚਲਾ ਦੋ ਆਪਣੇ ਇਹਦੇ ਕੋਲ ਐ ਮੈਨੂੰ ਐ ਬੈ ਕੇ ਆ ਕੇ ਇਹ ਸ਼ਰਾਰਤਾਂ ਨਹੀਂ ਮੁੱਕਦੀਆਂ ਜੇ ਮਾਂ ਕੁਝ ਕੰਮ ਕਰੇ ਤੇ ਨਾਲ ਕਰਨਗੇ ਜੀ ਐਵੇਂ ਕੋਏ ਬਹੁਤ ਤੰਗ ਕਰਦਾ ਇਹਨੂੰ ਤੇਲ ਚਾਹੀਦਾ ਪੂਰਾ ਮਾਂ ਨੇ ਤੇਲ ਲਾਣਾ ਤੇ ਨਾਲ ਇਹਨਾਂ ਨੇ ਮਿਲਾਣਾ ਤੇ ਉਦੋਂ ਮੈਂ ਉਹਨਾਂ ਨੂੰ ਗੁੱਸਾ ਕਰਨੀ ਸੀ ਕੇ ਬੱਸ ਕਰ ਲੈ ਜੀ ਮੈਂ ਲਾ ਲਿਆ ਤੇਲ ਅਜ ਠੀਕ ਹੈ 컬러 ਵਾਲੇ ਵਾਲਾ ਜੇ ਉਹਨੂੰ ਤੋਂ ਬਾਅਦ ਮੈਸੇਜ ਤੂੰਗੀ 컬러 ਵੀ ਲਗਾਉਣ ਵਾਲਾ ਹੁਣ ਮੈਂ ਦੇਖੋ ਹੀ ਕੱਲ ਮਰ ਤੋਂ ਅਜੇ ਨਹੀਂ ਮੈਂ ਲਾ ਰਹੀ ਥੋੜੇ ਦਿਨ ਐ ਡਬਲ ਕਲਰ ਹੋਏ ਬਨੇ ਪੂਰਾ ਨਿਕਲ ਜਾਏ ਮੈਂ ਮੈਂ ਤੇਲ ਲਾਇਆ ਚੰਗੀ ਤਰ੍ਹਾਂ ਕਿਉਂਕਿ ਨਾ ਬਰਸਾਤ ਵਾਲੇ ਮੌਸਮ ਨਾਲ ਬਾਲ ਬਹੁਤ ਚੜ ਰਹੇ ਨੇ ਬਹੁਤ ਚੜਾ ਨਿਕਲ ਰਿਹਾ ਨੇ ਫਿਰ ਮੈਂ ਥੋੜਾ ਜਿਹਾ ਲਾ ਲਿਆ ਤੇ ਜਿਹੜਾ ਮੈਂ ਦੀ ਨੈਕਸਟ ਮਾਰਨਿੰਗ ਹੈਲੋ ਜੀ ਸਸਰੀਆ ਗਾਲ ਜੀ ਵੈਲਕਮ ਹੋ ਗਈ ਤੁਹਾਡਾ ਨਵੇਂ ਦਿਨ ਨਵੇਂ ਵਲੌਗ ਇਸ ਮਤਲਬ ਕਿ ਕੱਲ ਤੋਂ ਵਲੌਗ ਸ਼ੁਰੂ ਹੋਇਆ ਪਿਆ ਤੇ ਨੈਕਸਟ ਮਾਰਨਿੰਗ ਹੋ ਗਈ ਏ ਤੇ ਅੱਜ ਮਾਰਨਿੰਗ ਦਾ ਤੁਸੀਂ ਦੇਖ ਲਓ ਜੀ ਹਾਲ ਬਰਸਾਤ ਹੀ ਬਰਸਾਤ ਮੀਂਹ ਪੈਂਦੇ ਆ ਵੇਖੋ ਬਾਹਰ ਮੌਸਮ ਕਿੰਨਾ ਵਧੀਆ ਬਣਿਆ ਹੈ ਵਾਵਾ ਮੌਸਮ ਹੋ ਗਿਆ ਅਸਤੇ ਸੰਡੇ ਬਣਾਤਾ ਰੱਬ ਜੀ ਨੇ ਅੱਜ ਫਿਰ ਮੀਂਹ ਪਾ ਕੇ ਤੇ ਵੇਖੋ ਜੀ ਅੱਜ ਫਿਰ ਕੀ ਬਣਾਈਏ ਕੀ ਦਿਲ ਕਰਦਾ ਹੈ ਮੀਂਹ ਵਾਲੇ ਮੌਸਮ 'ਚ ਕੀ ਬਣਨਾ ਚਾਹੀਦਾ ਹੈ ਤੇ ਚਲੋ ਜੀ ਕੁਝ ਤਿਆਰੀ ਕਰਨੀ ਆ ਬੜਾਨ ਖਾਨ ਦੀ ਔਰ ਆਪ ਸਭ ਆਪਣੇ ਘਰਾਂ 'ਚ ਵਧੀਆ ਹੋਗੇ ਤੇ ਵਧੀਆ ਹੀ ਰਹਿਣਾ ਜੀ ਅਸੀਂ ਵਧੀਆ ਹੈਗੇ ਆ ਇੱਧਰ ਤੇ ਚੰਡੀਗੜ੍ਹ ਦਾ ਮੌਸਮ ਵੇਖੀ ਫਿਰ ਬਦਲ ਗਿਆ ਨਹੀਂ ਜਾ ਰਹੇ ਰੋਟੀ ਬਿਲਕੁਲ ਵੀ ਤਾਂ ਫਿਰ ਮੈਂ ਨੂੰਹ ਨੂੰ ਸਿਚੇ ਦੇ ਕਰਤੇ ਕੁਝ ਮੀਠਾ ਖਾਣਾ ਹੈ ਤਾਂ ਮੈਨੇ ਨਾ ਉਹ ਕੀਤਾ ਗੁੜ ਪੜਾਉਤਾ गुड़ को ना आटे में डाल के ना ये बैटर बना दिए इसके मैं वो छोटे छोटे से गुलगुल गुड़ से बना दूँगी और ना वैसे तो सिर्फ इसमें नारियल डलता है और सौंप डलती है लेकिन मैं इनडायरेक्टली इनको काजू बादाम भी खिला देती हूँ थोड़े से तो मैंने इसमें थोड़े से काजू बादाम भी डाल दिए हैं तो ये आपको ना काजू बादाम ही नज़र आ रहे होंगे जो मैंने क्रश करके डाले हैं तो थोड़े से मैंने ये डाल दिया मैं इनको अच्छी तरह से ना इसको मल रही हूँ मतलब हिला रही हूँ कि अच्छी तरह मिक्स हो जाए उसके बाद बस मैं इसको बना दूँगी इनको छोटे छोटे गुलगुले तो ये अभी भी खा रहे चाय के साथ मांगते हैं कुछ खाने के लिए ये बनने वाला है ठंडा कर रही हूँ मैं इसको अच्छे से और फिर हम इसको कर लेंगे फ्राई मैं आपको दिखाऊँगी अभी और खाने में ना अभी रौनक को रोटी खाना नहीं चाह रहा तो कोई बात नहीं मैं थोड़ा सा पुलाव बना दूँगी हाँ दिखा दूँ ਜੀ ਆਜੇ ਬਣ ਗਏ ਗੁਲਗੁਲੇ ਸਾ ਮੀ ਪੈਂਦਾ ਪਿਆ ਬਾਰ ਤੇ ਬੱਚਾ ਦਿਲ ਕਰਦਾ ਸੀ ਕੁਝ ਮਿੱਠਾ ਤੇ ਹਲਵਾਈਆਂ ਦਾ ਮਿੱਠਾ ਨਹੀਂ ਖਾ ਸਕਦੇ ਬਾਰ-ਬਾਰ ਤੇ ਮੈਂ ਫਿਰ ਬੈਟਰ ਨੂੰ ਕੋਲਤਾ ਤੇ ਮਨੂੰ ਥੋੜਾ ਬੈਟਰ ਨਾ ਗਰਮ ਲੱਗ ਰਿਹਾ ਸੀ ਤੇ ਮੈਂ ਕਿਹਾ ਤੱਲੇ ਤੱਲੇ ਕਿਤੇ ਬੈਟਰ ਨਾ ਸਹੀ ਸਹੀ ਨਾਲ ਬਣੇ ਨਾ ਤੇ ਫਿਰ ਮੈਂ ਇਸ ਕਰਕੇ ਥੋੜਾ ਜੈ ਇਹਨੂੰ ਬਰਫ਼ ਦੇ ਉੱਪਰ ਰੱਖਤਾ ਅੱਧਾ ਪੂਣਾ ਘੰਟਾ ਤੇ ਚਲੋ ਜੀ ਬੈਟਰ ਤੇ ਬਰਫ਼ ਦੇ ਉੱਪਰ ਪਿਆ ਉਹ ਸਿਕ ਰਿਹਾ ਤੇ ਨਾਲ ਮੈਂ ਬਣਾ ਲਾਂਗੀ ਪੁਲਾਓ ਤੇ ਅੱਜ ਮੈਂ ਰੋਟੀ ਕੋਈ ਨਹੀਂ ਬਣਵਾਈ بس روناک ਖਾ ਲੇਗਾ ਪੁਲਾਓ ਤੇ ਵੈਸੇ ਉਹ ਬਾਰਡਰੇ ਨੇ ਗਲਗੁਲੇ ਜਿਹੇ ਮਿੱਠੇ ਪੂਏ ਜਿਹਨੂੰ ਬੋਲਦੇ ਨੇ ਮੈਂ ਵੀ ਇੱਕ ਦੋ ਖਾ ਲਾਂਗੀ ਕਿ ਚੀਨੀ ਤੇ ਹੈ ਨਹੀਂ ਗੁੜ ਵਾਲੇ ਨੇ ਗੁੜ ਵਾਲਦੇ ਮੈਂ ਵੀ ਖਾ ਸਕਨੀ ਆ ਠੀਕ ਹੈ ਜੀ ਤੇ ਨਾਲ ਨਾਲ ਜੈਸਲੇ ਬਣਾ ਦਾਂਗੇ ਪੂੜੀ ਕਿਉਂਕਿ ਉਹ ਖਾਏਗਾ ਪੂੜੀ ਉਹ ਤੇ ਨਾਲ ਮਿੱਠਾ ਪੂੜਾ ਨਾਲ ਪੂਆ ਮਿੱਠਾ ਪੂੜਾ ਖਾ ਲੇਗਾ ਤੇ ਨਾਲ ਉਹ ਪੂੜੀ ਜਿਹੀ ਖਾ ਲੇਗਾ ਥੋੜੀ ਜੀ ਉਹਦਾ ਪੇਟ ਭਰ ਜਾਏਗਾ ਤੇ ਰੌਣਕ ਕਰਕੇ ਮੈਂ ਥੋੜਾ ਚਾਵਲ ਬਣਾ ਲਈ ਸੀ ਤੇ ਮਾੜੇ ਚਾਵਲ ਮੈਂ ਥੋੜੇ ਫालतू ਬਣਾਤੇ ਮੈਂ ਕਿਹਾ ਚੈਲਾ ਜੇ ਰੈਨੂ ਦੀ ਰੈਨੂ ਦੀ ਕੁੜੀ ਵਾਸਤੇ ਵੀ ਥੋੜੇ ਚਾਵਲ ਦੇ ਦਾਂਗੀ ਉਹ ਬੱਚੇ ਵਾਸਤੇ ਵੀ ਥੋੜੀ ਕੋਈ ਚੀਜ਼ ਭੇਜ ਦਾਂਗੀ ਤੇ ਚਲੋ ਵੀ ਖਾਲੇਗੀ ਤੇ ਥੋੜੇ ਜਿਹਾ ਚਾਵਲ ਮੈਂ ਫालतू ਬਣਾ ਲੇ ਸੀ ਤੇ ਮੈਂ ਉਹਨੂੰ ਵੀ ਦੇ ਦਤੀ ਸੀ ਡੱਬੀ ਤੇ ਨਾਲ ਮੈਂ ਥੋੜੇ ਜਿਹਾ ਮੈਂ ਕਿਹਾ ਥੋੜੇ ਮਿੱਠੇ ਪੂੜੇ ਵੀ ਦੇ ਦਾਂਗੀ ਤੇ ਚਲ ਛੱਡ ਨਾਲ ਇਹ ਨਾ ਕਰਾਂਦੀ ਤੇ ਉਹਦੇ ਬੱਚਿਆਂ ਵਾਸਤੇ ਕਿਹੜੀ ਚੀਜ਼ ਅਸੀਂ ਨਹੀਂ ਦੇ ਸਕਦੇ ਤੇ ਥੋੜੇ ਚਾਵਲ ਥੋੜੇ ਮਿੱਠੇ ਪੂੜੇ ਮੈਂ ਉਹਦੀ ਕੁੜੀ ਵਾਸਤੇ ਵੀ ਦੇ ਤੇ ਤੇ ਤਾਂ ਕਰਕੇ ਥੋੜੇ ਵੱਧੂ ਚਾਵਲ ਬਣਾ ਲੇ ਸੰ ਮੈਂ ਮੈਂ ਤੇ ਇੱਕ ਟੋਰੀ ਜਨੇ ਖਾਣੀ ਹੈ ਤੇ ਰੋਣਾ ਖਾ ਲੇਗਾ ਥੋੜੇ ਮੌਦੀ ਕੁੜੀ ਵਸੇ ਦਦਾਂਗੀ ਤੇ ਚਲੋ ਕੋਈ ਗੱਲ ਨਹੀਂ ਸੀ ਕਦੇ-ਕਦੇ ਚੱਲ ਜਾਂਦਾ ਹੈ ਤੇ ਇਧਰ ਬਾਂਦਰ ਦੀ ਚਾਵਲ ਮੈਂ ਚਾਵਲ ਦਾ ਨਾਪਾ ਦੱਸ ਰਹੀ ਆ ਕਿ ਐਨੀ ਉਂਗਲੀ ਡੁੱਬਣੀ ਚਾਹੀਦੀ ਹੈ ਤੇ ਸੜਾ ਚਾਵਲ ਦਾ ਨਾਪਾ ਹੋ ਜਾਂਦਾ ਹੈ ਕਿਉਂਕਿ ਇਹ ਕੜਾਈ ਚਾਵਲ ਬਣਨ ਦੇ ਕੁੱਕੜੀ ਦਾ ਆਪਣਾ ਹਿਸਾਬ ਹੁੰਦਾ ਹੈ 1 ਗਲਾਸ ਚਾਵਲ ਤੇ 1 ਗਲਾਸ ਪਾਣੀ ਕੜਾਈ ਦੇ ਹਿਸਾਬ ਨਹੀਂ ਹੁੰਦਾ ਨਾ ਤੇ ਤੁਸੀਂ ਚਾਵਲ ਨੂੰ ਪਹਿਲੇ ਥੱਲੇ ਬਿਕੂ ਕੜਾਈ ਤੇ ਪਲੇਨ ਕਰ ਲੋ ਤੇ ਫਿਰ ਆਪਣਾ ਇਹ ਹੱਥ ਦੀ ਉਂਗਲ ਨਾਲ ਨਾਪਾ ਕਰ ਲੋ ਤੇ ਨਾਪਾ ਕਰਨ ਤੋਂ ਬਾਅਦ ਮੈਂ ਪਾਤਾ ਸੀ ਜੀ ਨਿੰਬੂ ਤੇ ਹੁਣ ਪੈ ਜਾਏਗਾ ਜੀ ਨਿੰਬੂ ਨਿੰਬੂ ਪਾ ਕੇ ਤੇ ਪਹਿਲੇ ਮੈਂ ਤੇ ਇਸੇ ਤਰ੍ਹਾਂਗੀ 5-10 ਮਿੰਟ ਤੋਂ ਬਾਅਦ ਜਦੋਂ ਪਾਣੀ ਥੋੜਾ ਜਿਹਾ ਘੱਟ ਰਹਿ ਜਾਏਗਾ ਤੇ ਫਿਰ ਮੈਂ ਸਿਮ ਕਰ ਦਾਂਗੀ ਤੇ ਆਪਣਾ ਬਿਲਕੁਲ ਮਠੀ ਮਠੀ ਆਗ ਤੇ ਚਪੂ ਲਾਓ ਬਿਲਕੁਲ ਤਿਆਰ ਹੋ ਜਾਏਗਾ ਤੇ ਪੁਲਾਓ ਤਿਆਰ ਕਰਨ ਦਾ ਤਰੀਕਾ ਹੀ ਇਹ ਹੈ ਔਰ ਨਿੰਬੂ ਇਸ ਲਈ ਪਾਇਆ ਮੈਂ ਤਾਂ ਕਿ ਚਾਵਲ ਇਕੱਲਾ ਇਕੱਲਾ ਰਵੇ ਜੁੜਨ ਨਾ ਇਸ ਲਈ ਨਿੰਬੂ ਪਾਉਂਦੇ ਨੇ ਨਿੰਬੂ ਨਹੀਂ ਹੈਗਾ ਘਰ ਤੇ ਸਿਰ ਮਾੜਾ ਜਾ ਇੱਕ ਚਮਚ ਨਾ ਸਿਰਕਾ ਬਾਲੋ ਉਹਦੇ ਨਾਲ ਵੀ ਕੰਮ ਚੱਲ ਜਾਂਦਾ ਹੈ ਦੋਨੋਂ ਚੀਜ਼ਾਂ ਨਾਲ ਕੰਮ ਚੱਲਦਾ ਹੈ ਇਹ ਨਹੀਂ ਹੁੰਦਾ ਜੀ ਖਾਲੀ ਨਿੰਬੂ ਹੈ ਤੇ ਨਿੰਬੂ ਨਾਲ ਵਦ ਸਿੱਕੀ ਕਰਾਂਗੇ ਸਿਰਕਾ ਪਾਵਾਂਗੇ ਤੇ ਇਹਦੇ ਮੈਂ ਥੋੜਾ ਤਾਂ ਲੱਗਿਆ ਸੀ ਨਮਕ ਤੇ ਮਿਰਚ ਘੱਟ ਤੇ ਮੈਂ ਮਾੜਾ ਜਿਹਾ ਨਮਕ ਹੋਰ ਬਾਤ ਹੈ ਤੇ ਜਰ ਜੀ ਮੈਂ ਲਾਲ ਮਿਰਚਾ ਵੀ ਪਾ ਦਾਂਗੀ ਕਿਉਂਕਿ ਰੋਣਾ ਥੋੜਾ ਕਰਾਰਾ ਖਾਣ ਮੰਗਦਾ ਹੈ ਤੇ ਮੈਂ ਕਿਹਾ ਚੱਲ ਥੋੜੀ ਜੀ ਲਾਲ ਮਿਰਚ ਵੀ ਪਾ ਦਵਾਂ ਤੇ ਖਾਲੇਗਾ ਇਹਦੇ ਮੈਂ ਨਿਊਟਰੀ ਪਤਾ ਕਿਹੜੀ ਪਾਈ ਹੈ ਨਿਊਟਰੀ ਮੈਂ ਉਹ ਪਾਈ ਦੇ ਅੰਦਰ ਉਹ ਜਿਹੜੀ ਹੁੰਦੀ ਹੈ ਇਹ ਚੂਰਾ ਸੋਇਆ ਬਿੰਦੀ ਬੜੀਆਂ ਚੂਰਾ ਹੁੰਦੇ ਹਨ ਨਾ ਓਵੇ ਤੇ ਆਲੂ ਏ ਤੇ ਮਟਰ ਏ ਬਸ ਇਹ ਤਿੰਨ ਚੀਜ਼ਾਂ ਨਾਲ ਮੈਂ ਬਣਾਤਾ ਟਮਾਟਰ ਖਤਮ ਸਨ ਟਮਾਟਰ ਘਰ ਹੈ ਨਹੀਂ ਸਨ ਤੇ ਬਸ ਮੈਂ ਪਿਆਜ਼ ਪਿਆਜ਼ ਜਿਹਦਾ ਤੜਕਾ ਲਾਇਆ ਤੇ ਉਹ ਤਿੰਨ ਚੀਜ਼ਾਂ ਨਾਲ ਮੈਂ ਬਣਾਤਾ ਪੁਲਾਓ ਤੇ ਇਸੇ ਬਾਣੇ ਬੱਚੇ ਅੰਦਰ ਸੋਇਆ ਬਿਨ ਵੀ ਚਲਾ ਜਾਂਦਾ ਹੈ ਤੇ ਇਸੇ ਬਾਣੇ ਬੱਚੇ ਖਾ ਲੈਂਦੇ ਨੇ ਥੋੜੀ ਬਹੁਤ ਸਬਜੀ ਵੀ ਮਟਰ ਵੀ ਪਾਏ ਨੇ ਆਲੂ ਵੀ ਪਾਏ ਨੇ ਤੇ ਸਬਜੀ ਪਾਤੀ ਹੈ ਤੇ ਚਲੋ ਇਹ ਨਮਮੇ ਵਿੱਚ ਬਰਾਬਰ ਕਰਤਾ ਹੈ ਤੇ ਹੁਣ ਮੈਂ ਇਹਨੂੰ ਰੱਖ ਦਾਂਗੀ ਟੱਕ ਕੇ ਤੇ ਨਾਲ-ਨਾਲ ਬੜਦੇ ਨੇ ਗੁਲਗੁਲੇ ਵੀ ਤੇ ਉਹਦੀ ਵੀ ਤਿਆਰੀ ਨਾਲ ਨਾਲ ਚੱਲਦੀ ਪਈ ਏ ਦੋਨੋਂ ਕੰਮ ਹੁੰਦੇ ਪਏ ਨੇ ਤੇ ਐਦਾ ਦੇਖੋ ਜੀ 10 ਮਿੰਟਾਂ ਦਾ ਗੈਪ ਪਾ ਕੇ ਤੇ ਮੈਂ ਤੁਹਾਨੂੰ ਚਾਵਲ ਦਿਖਾਣ ਲੱਗੀ ਤਾਂ ਦੇਖੋ ਹਜੇ ਮੰ ਥੋੜੀ ਜਿਹੀ ਕਸ ਲੱਗ ਰਹੀ ਸੀ ਕਿ ਹਜੇ ਵੀ ਥੋੜਾ ਜਨਾ ਬਣਦੇ ਗਏ ਨੇ ਚਾਵਲ ਦੇ ਖਿੱਲੇ ਖਿੱਲੇ ਭੰਡ ਰਹੇ ਨੇ ਪਰ ਮੈਂ ਹਜੇ ਕਹਿ ਮੈਂ ਥੋੜਾ ਹੋਰ ਜਨਾ 5-10 ਮਿੰਟ ਰੱਖਦਾ ਦਮ ਤੇ ਤੇ ਨਾਲ ਨਾਲ ਦੇਖੋ ਇਹ ਗੁਲਗੁਲੇ ਨਿਕਲੀ ਜਾ ਰਹੇ ਨੇ ਬਸ ਗੁਲਗੁਲੇ ਨਿਕਲਦੇ ਪਏ ਨੇ ਤੇ ਗੁਲਗੁਲੇ ਬਣ ਜਾਂ ਚਾਵਲ ਹੋ ਗਏ ਲੱਗ ਗਿਆ ਇਹ ਤੁਸੀਂ ਵੇਖ ਲਏ ਜੇ ਨਾ ਪਿੱਛੇ ਜਦੋਂ ਮੈਂ ਕੜਾਈ ਖੋਲੀਏ ਤੇ ਫਿਰ ਇਹਨੇ ਹੱਥ ਕਿਵੇਂ ਚਟਕਾਇਆ ਇਹਨੂੰ ਕੜਾਈ ਲੱਗ ਗਈ ਜੀ ਗਰਮ-ਗਰਮ ਤੇ ਚਲੋ ਜੀ ਚਾਵਲ ਮੈਂ 5 ਢੇ ਨੇ ਰੌਣਕ ਵਸ ਤੇ ਇਹਨਾਂ ਗੁਲਗੁਲੇ 5 ਢੇ ਨੇ ਰੱਖ ਢੇ ਨੇ ਗਰਮ-ਗਰਮ ਤੇ ਮੈਂ ਤੁਹਾਨੂੰ ਹੁਣ ਗੁਲਗੁਲੇ ਹੀ ਖੋਲ ਕੇ ਵਖਾਣ ਲੱਗੀ ਆਂ ਵੇਖੋ ਕੀ ਵਧੀਆ ਚੱਲੀ ਬਈਏ ਕੀ ਵਧੀਆ ਬਣੇ ਨੇ ਐਵੇਂ ਸਵਾਦ ਵਾਲੇ ਗੁਲਗੁਲੇ ਬਣ ਗਏ ਇਸ ਤੇ ਤੇ ਚਲੋ ਜੀ ਗੁਲਗੁਲੇ ਖਾਣੇ ਆ ਤੇ ਇੰਜੋਏ ਕਰਨੇ ਆ ਜੀ ਮੇਰੇ ਚਾਵਲ ਨੇ ਮੈਂ ਚਾਵਲਾ ਉੱਤੇ ਪਿਆਜ਼ ਪਾ ਲਿਆ ਤੇ ਮੈਂ ਚਾਵਲ ਹੀ ਮੈਂ ਖਾਵਾਂਗੀ ਤੇ ਆਪ ਜਿੰਨੂੰ ਵਲੌਗ ਪਸੰਦ ਆਏ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਜੀ ਓਕੇ ਜੀ ਬਾਏ ਬਾਏ